ਹਾਂਜੀ ਦੋਸਤੋ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਜਾ ਰਹੇ ਸੀਗੇ ਦੋਸਤੋ ਬਸੀ ਪਠਾਣਾ ਤੇ ਬਿਲਕੁਲ ਨਜ਼ਦੀਕ ਆ, ਤੁਹਾਨੂੰ ਦਿਖਾ ਰਿਹਾ ਆਈਟੀਆਈ, ਤੁਸੀਂ ਦੇਖ ਰਹੇ ਹੋ। ਲੋ ਜੀ ਦੋਸਤੋ, ਮੈਂ ਮੁੜ ਚੁੱਕਿਆ ਹੁਣ ਲੈਫਟ ਹੈਂਡ ਤੇ ਆਪਾਂ ਬਸੀ ਪਠਾਣਾ ਜਾਣਾ ਐਸਡੀਐਮ ਆਫਿਸ ਦੇ ਵਿੱਚ। ਉਹ ਤੁਹਾਨੂੰ ਪਤਾ ਹੀ ਆ, ਤੁਹਾਡਾ ਭਰਾ ਕਚਹਿਰੀਆਂ ਦੇ ਵਿੱਚ ਕੰਮ ਕਰ- ਕਰਦਾ ਤੇ ਕਚਹਿਰੀਆਂ ਦੇ ਵਿੱਚ ਤੁਹਾਨੂੰ ਪਤਾ ਹੀ ਆ ਕਿ ਫਿਰ ਜਿਹੜੇ ਸਾਡੇ ਕੋਲ ਕਲਾਇੰਟਸ ਆਉਂਦੇ ਨੇ ਤਾਂ ਫਿਰ ਉਹਨਾਂ ਦਾ ਕੰਮ ਕਰਾਉਣਾ ਪੈਂਦਾ। ਸੋ ਦੋਸਤੋ, ਇੱਧਰ ਦੇਖ ਲੈ ਸਕਦੇ ਹੋ ਤੁਸੀਂ, ਬਹੁਤ ਹੀ ਵਧੀਆ ਹਵੇਲੀ ਆ, ਹਲੀਮ ਦੀ ਹਵੇਲੀ ਕਹਿੰਦੇ ਆ ਇਹਨੂੰ। ਔਰ ਬਿਲਕੁਲ ਹੀ ਇੱਧਰ ਆ ਗਿਆ ਨਜ਼ਦੀਕ ਪੰਜਾਬ ਪੁਲਿਸ ਦਾ ਥਾਣਾ। ਤਾਂ ਰੱਬ ਨਾ ਕਰੇ ਬਾਈ ਕਿਸੇ ਨੂੰ ਥਾਣਾ ਕਚਹਿਰੀ ਹਮ, ਦਿਖਾਵੇ ਰੱਬ। ਤੇ ਆਹ ਦੇਖੋ ਤੁਸੀਂ ਐਸਡੀਐਮ ਆਫਿਸ ਬਸੀ ਦਾ, ਔਰ ਬਿਲਕੁਲ ਨਜ਼ਦੀਕ ਤੁਹਾਨੂੰ ਲੈ ਚੱਲਦਾ। ਮੈਂ ਪਹੁੰਚ ਚੁੱਕਿਆ ਦੋਸਤੋ ਐਸਡੀਐਮ ਆਫਿਸ ਬਸੀ ਪਠਾਣਾ, ਬਿਲਕੁਲ ਨਜ਼ਦੀਕ ਹੈ। ਇੱਥੇ ਤੁਸੀਂ ਦੇਖ ਸਕਦੇ ਹੋ ਕਿ ਰਜਿਸਟਰੀਆਂ ਤਿਆਰ ਹੁੰਦੀਆਂ, ਹੋਰ ਬਹੁਤ ਸਾਰੇ ਕੰਮ ਹੁੰਦੇ ਆ। ਲੋ ਵੀ ਦੋਸਤੋ, ਹੁਣ ਮੈਂ ਲਾਣਾ ਇੱਥੇ ਮੋਟਰ।